अब कहते हैं एमएसपी लेके आएंगे। अगर लेके आए तो काले पे धोला लिख देना।
ਕਿਸਾਨ ਵੱਡੀ ਗਿਣਤੀ 'ਚ ਦਿੱਲੀ ਅੰਦੋਲਨ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਲਈ ਪੰਜਾਬ ਸਣੇ ਹਰਿਆਣਾ ਦੀਆਂ ਕੁਝ ਜਥੇਬੰਦੀਆਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਚਾਲੇ ਪਾਉਣ ਦੀ ਤਿਆਰੀ 'ਚ ਨੇ। ਪਰ ਇਸ ਵਾਰ ਕਿਸਾਨਾਂ ਨੂੰ ਪਹਿਲਾਂ ਵਾਂਗੂ ਵੱਡਾ ਹੁੰਗਾਰਾ ਮਿਲਦਾ ਨਜ਼ਰ ਨਹੀਂ ਆ ਰਿਹਾ, ਜਿਸ ਦੀ ਇੱਕ ਵਜ੍ਹਾ ਹੈ ਕਿ ਕਿਸਾਨ ਜਥੇਬੰਦੀਆਂ ਆਪਸ 'ਚ ਹੀ ਅੱਡੋ ਪਾੜ ਹੋ ਗਈਆਂ ਨੇ। ਕਿਸਾਨ ਲੀਡਰ ਦੋ ਧੜਿਆਂ 'ਚ ਵੰਡੇ ਨਜ਼ਰ ਆਉਂਦੇ ਨੇ। ਉਧਰ ਹੁਣ ਹਰਿਆਣਾ ਦੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਵੀ ਦਿੱਲੀ ਕੂਚ ਦੇ ਪ੍ਰੋਗਰਾਮ ਤੇ ਸਵਾਲ ਚੁੱਕੇ ਨੇ।
नहीं है, लड़ना ही है तो मर्दों की तरह लड़े ना, मर्दों की तरह क्यों लड़ रहे हो? साढ़े बारह महीने बैठे रहे बॉर्डर पे। मैंने कहा था चलो घुसे संसद के अंदर, कह रहे बंदे मर जाएंगे। साढ़े सात सौ बंदे किसके बेटे थे? बैठे किसान नहीं मरे क्या? अब कहते हैं एमएसपी के लिए दिल्ली जाएंगे। अरे चौदह मीटिंगों में एक बार एमएसपी की बात चलाई थी क्या? तब तो ये कहते हैं हमें मिल रहा है। सारे के सारे पंजाब वाले की वर्डिंग थी कि हमें एमएसपी मिल रहा है, एमएसपी के लिए क्यों लड़े? और अब अब किस लिए जा रहे हैं दिल्ली? अब कहते हैं एमएसपी लेके आएंगे। अगर लेके आए तो काले पे धोला लिख देना। साढ़े बारह महीने बैठ के मत्था टेक रहे थे क्या? दूसरे संसद में यार मरने के लिए यार मारे सरकार गोली कितने मारेगी?
ਗੁਰਨਾਮ ਸਿੰਘ ਚੜੂਨੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇਕਰ ਕਿਸਾਨ ਦਿੱਲੀ ਤੋਂ ਐਮਐਸਪੀ ਲੈ ਕੇ ਆ ਗਏ ਤਾਂ ਉਹਨਾਂ ਦਾ ਨਾਮ ਬਦਲ ਦੇਣਾ। ਚੜੂਨੀ ਨੇ ਇਲਜ਼ਾਮ ਲਗਾਇਆ ਕਿ ਉਹ ਪਹਿਲੇ ਅੰਦੋਲਨ ਦੌਰਾਨ ਕਿਸਾਨਾਂ ਨੂੰ ਸੰਸਦ ਵੱਲ ਕੂਚ ਕਰਨ ਲਈ ਕਹਿੰਦੇ ਰਹੇ, ਪਰ ਪੰਜਾਬ ਦੀਆਂ ਜਥੇਬੰਦੀਆਂ ਨੇ ਕਦੇ ਵੀ ਸੰਸਦ ਤੇ ਧਾਵਾ ਬੋਲਣ ਲਈ ਹਾਮੀ ਭਰੀ ਹੀ ਨਹੀਂ।
जितना बड़ा आंदोलन आपने लड़ा, उससे बड़ा आंदोलन हमने अपनी जिंदगी में नहीं देखा। आपने देखा हो तो मेरे को पता नहीं। जितना आंदोलन बीस इक्कीस वाला हुआ, उससे बड़ा आंदोलन नहीं हो सकता। और जब उसमें कुछ मनवा के नहीं उठे, तीन कानून बनाए थे वो वापस ले लिए और हम खुश, हम खुश हो गए कि हाँ हमने बहुत बड़ा मोर्चा मार लिया। लड़ना ही है तो मर्दों की तरह लड़े ना, मर्दों की तरह क्यों लड़ रहे हो? साढ़े बारह महीने बैठे रहे बॉर्डर पे। मैंने कहा था चलो घुसे संसद के अंदर, कह रहे बंदे मर जाएंगे। साढ़े सात सौ बंदे किसके बेटे थे? बैठे किसान नहीं मरे क्या? अब कहते हैं एमएसपी के लिए दिल्ली जाएंगे। अरे चौदह मीटिंगों में एक बार एमएसपी की बात चलाई थी क्या? तब तो ये कहते हैं हमें मिल रहा है। सारे के सारे पंजाब वाले की वर्डिंग थी कि हमें एमएसपी मिल रहा है, एमएसपी के लिए क्यों लड़े? और अब अब किस लिए जा रहे हैं दिल्ली? अब कहते हैं एमएसपी लेके आएंगे। अगर लेके आए तो काले पे धोला लिख देना।
साढ़े बारह महीने बैठ के मत्था टेक रहे थे क्या? दूसरे संसद में यार मारने के लिए यार मारे, सरकार गोलियां कितने मारेगी?
ਉਧਰ ਦੂਜੇ ਪਾਸੇ ਪੰਜਾਬ 'ਚ ਬਲਬੀਰ ਸਿੰਘ ਰਾਜੇਵਾਲ ਸਣੇ ਸੰਯੁਕਤ ਕਿਸਾਨ ਮੋਰਚਾ ਨੇ ਦਿੱਲੀ ਨਾ ਜਾਣ ਦਾ ਐਲਾਨ ਕੀਤਾ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਜਾਣ ਦੀ ਬਜਾਏ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਹੈ।
ਪਿਆਰੇ ਪੰਜਾਬੀਓ, ਸੋਲਾਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਇਹ ਸਵੇਰ ਤੋਂ ਸ਼ਾਮ ਚਾਰ ਵਜੇ ਤੱਕ ਜਾਰੀ ਰਹੇਗਾ। ਇਸ ਭਾਰਤ ਬੰਦ ਵਿੱਚ ਬੈਂਕ EMPLOYEES, ਬਿਜਲੀ ਬੋਰਡ ਦੇ ਮੁਲਾਜ਼ਮ, ਐਟਕ, ਸੀਟੂ ਵਰਗੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਫੈਡਰੇਸ਼ਨਸ ਤੇ ਪੰਜਾਬ ਰੋਡਵੇਜ਼, ਸੀਟੀ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਤੇ ਪ੍ਰਾਈਵੇਟ ਟਰਾਂਸਪੋਰਟਰਸ, ਸਭ ਦਾ ਸਹਿਯੋਗ ਸਭ ਨੇ ਦੇਣ ਦਾ ਵਾਅਦਾ ਕੀਤਾ ਹੈ। ਈਵਨ ਆੜ੍ਹਤੀ ਐਸੋਸੀਏਸ਼ਨਸ ਵੱਲੋਂ ਵੀ ਇਸ ਵਿੱਚ ਸਹਿਯੋਗ ਦੇਣ ਦਾ ਵਾਅਦਾ ਕੀਤਾ ਗਿਆ। ਬਹੁਤ ਸਾਰੀਆਂ ਜਥੇਬੰਦੀਆਂ ਆਪ ਮੁਹਾਰੇ ਇਸ ਭਾਰਤ ਬੰਦ ਵਿੱਚ ਸ਼ਾਮਲ ਹੋ ਰਹੀਆਂ ਨੇ, ਇਹ ਕਿਉਂਕਿ ਮੋਦੀ ਸਰਕਾਰ ਹਰ ਰੋਜ਼ ਜਿਸ ਪਾਸੇ ਤੁਰੀ ਹੈ, ਸਾਰੇ ਦੇਸ਼ ਨੂੰ ਜਿਵੇਂ ਕਾਰਪੋਰੇਟ ਹਾਊਸਿਸ ਦੇ ਅੱਗੇ ਵੇਚ ਹੀ ਦੇਣਾ ਹੈ, ਇਸ ਤਰ੍ਹਾਂ ਦਾ ਵਰਤਾਰਾ ਮੋਦੀ ਸਰਕਾਰ ਦਾ ਚੱਲ ਰਿਹਾ ਹੈ। ਜੇ ਨਾ ਰੋਕਿਆ ਗਿਆ ਜਾਂ ਇਹਦੇ ਵਿਰੁੱਧ ਕੋਈ ਮੁਹਿੰਮ ਨਾ ਚੱਲੀ ਤਾਂ ਦੇਸ਼ ਸਾਰਾ ਵਿਕ ਜਾਏਗਾ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਸਾਰੇ ਜਿੰਨੇ ਜਥੇਬੰਦੀਆਂ ਦੇ ਆਗੂ ਨੇ, ਜਥੇਬੰਦੀਆਂ ਦੇ ਵਰਕਰਸ ਨੇ, ਉਹਨਾਂ ਨੂੰ ਇੱਕ ਤਾਂ ਇੱਕ ਦੂਜੇ ਦਾ ਸਤਿਕਾਰ ਕਰਨਾ ਸਿੱਖਣਾ ਚਾਹੀਦਾ ਔਰ ਮਿਲ ਕੇ ਨੌਂ ਤਾਰੀਖ ਨੂੰ ਆਪੋ ਆਪਣੇ ਨੇੜੇ ਦੇ ਸ਼ਹਿਰਾਂ ਵਿੱਚ ਕੱਲੀ ਕੱਲੀ ਦੁਕਾਨ ਤੇ ਜਾ ਕੇ ਸਭ ਨੂੰ ਅਪਰੋਚ ਕਰਨਾ ਚਾਹੀਦਾ ਹੈ। ਹਰ ਭਰਾ ਨਾਲ ਗੱਲਬਾਤ ਕਰਕੇ ਇਸ ਨੂੰ ਸਫਲ ਬਣਾਉਣ ਲਈ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਯਕੀਨ ਨਾਲ ਕਹਿ ਸਕਦੇ ਹਾਂ ਵੀ ਭਾਰਤ ਬੰਦ ਸਾਰੇ ਦੇਸ਼ ਵਿੱਚ ਪੂਰੀ ਤਰ੍ਹਾਂ ਸਫਲ ਹੋਏਗਾ। ਇਹ ਆਪਣੇ ਆਪ ਵਿੱਚ ਇੱਕ ਨਵੀਂ ਮਿਸਾਲ ਪੈਦਾ ਕਰੇਗਾ, ਨਵਾਂ ਇਤਿਹਾਸ ਸਿਰਜੇਗਾ। ਅਸੀਂ ਉਦੋਂ ਤੱਕ ਇਹ ਜੰਗ ਜਾਰੀ ਰੱਖਾਂਗੇ ਜਦੋਂ ਤੱਕ ਮੋਦੀ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ ਉਹ ਉਹ ਛੱਡਦੇ ਨਹੀਂ ਤੇ ਦੇਸ਼ ਵਾਸੀਆਂ ਨੂੰ ਮਹਿੰਗਾਈ, ਬੇਰੁਜ਼ਗਾਰੀ, ਆਰਥਿਕ ਨਾ ਬਰਾਬਰੀ ਵਰਗੇ ਮੁੱਦਿਆਂ ਤੇ ਜਦੋਂ ਤੱਕ ਗੱਲ ਨਹੀਂ ਕਰਦੇ। ਸਿਰਫ ਮੰਦਰ, ਮਸਜਿਦ ਜਾਂ ਰਾਮ ਮੰਦਰ ਦੇ ਨਾਂ ਤੇ ਵੋਟਾਂ ਲੈ ਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਉਹਨਾਂ ਨੂੰ ਅੱਖੋਂ ਪਰੋਖੇ ਕਰਨਾ, ਇਹਦੇ ਨਾਲ ਦੇਸ਼ ਅੱਗੇ ਨਹੀਂ ਵੱਧ ਸਕਦਾ। ਇਸ ਕਰਕੇ ਮੇਰੀ ਸਾਰੇ ਭਰਾਵਾਂ ਨੂੰ ਅਪੀਲ ਹੈ, ਉਹ ਜਿਹੜੇ ਵੀ ਜਿੱਥੇ ਵੀ ਜਿਹੜੇ ਵੀ ਵਰਗ ਨਾਲ ਸੰਬੰਧ ਰੱਖਦੇ ਨੇ, ਆਓ ਸਾਰੇ ਮਿਲ ਕੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਔਰ ਇਹਨੂੰ ਸਫਲ ਬਣਾਈਏ। ਬਹੁਤ ਬਹੁਤ ਧੰਨਵਾਦ।
ਤਾਂ ਸਾਫ਼ ਹੈ ਕਿ ਇਸ ਵਾਰ ਦਿੱਲੀ ਅੰਦੋਲਨ ਨੂੰ ਸ਼ਾਇਦ ਓਨਾ ਵੱਡਾ ਹੁੰਗਾਰਾ ਨਾ ਮਿਲੇ ਜਿੰਨਾ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਨੂੰ ਮਿਲਿਆ ਸੀ। ਤਾਂ ਅੰਦੋਲਨ 'ਚ ਕੁਝ ਦਿਨ ਬਾਕੀ ਬਚੇ ਨੇ। ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਸਾਮ ਦਾਮ ਦੰਡ ਭੇਦ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਅਜਿਹੇ 'ਚ ਅੰਦੋਲਨ ਕਿੰਨਾ ਸਫਲ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। Bureau report, Central Punjab T V.